Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਇਸ ਸਮੇਂ ਅਸੀਂ ਮੌਜੂਦ ਹਾਂ ਜਲੰਧਰ ਦੇ SSP ਆਫਿਸ ਦੇ ਬਾਹਰ ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇਸ ਸਮੇਂ ਨਿਹੰਗ ਜਥੇਬੰਦੀਆਂ ਦੀ ਮਿਸਲਾਂ ਇੱਥੇ ਆਈਆਂ ਹੋਈਆਂ ਨੇ ਤੇ ਬਾਬਾ ਜੀ ਤੇ ਪਰਚਾ ਦਰਜ ਕੀਤਾ ਗਿਆ ਸੀਗਾ ਪੁਲਿਸ ਵੱਲੋਂ, ਜਿਸ ਦਾ ਵਿਰੋਧ ਅੱਜ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਕੀਤਾ ਗਿਆ ਹੈ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ SSP ਆਫਿਸ ਦੀਆਂ ਨੇ। ਪਿਛਲੇ ਕਈ ਘੰਟਿਆਂ ਤੋਂ ਜਿਹੜਾ ਇੱਥੇ ਮੋਰਚਾ ਲਗਾਇਆ ਗਿਆ ਹੈ, ਦਰੀਆਂ ਵਿਛਾ ਕੇ ਇੱਥੇ ਧਰਨਾ ਦਿੱਤਾ ਜਾ ਰਿਹਾ ਹੈਗਾ ਆ। ਔਰ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਵੀ ਪੂਰਾ ਚੌਕਸ ਹੋਇਆ ਪਿਆ ਹੈ। ਇੱਥੇ ਬੀਬੀਆਂ ਭੈਣਾਂ ਵੀ ਆਈਆਂ ਨੇ ਤੇ ਨਿਹੰਗ ਸਿੰਘ ਜਿਹੜੇ ਇੱਥੇ ਖੜੇ ਨੇ। ਫਿਲਹਾਲ ਅਸੀਂ ਗੱਲਬਾਤ ਕਰਾਂਗੇ ਕੀ ਪੂਰਾ ਮਾਮਲਾ ਸੀਗਾ। ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ, ਕੀ ਸੀਗਾ ਇਹ ਪੂਰਾ ਮਾਮਲਾ? ਆਖਿਰ ਕਿਉਂ ਮਾਮਲਾ ਇਹ ਦਰਜ ਕੀਤਾ ਗਿਆ ਪੁਲਿਸ ਵੱਲੋਂ?
ਇਹ ਪੁਲਿਸ ਵੱਲੋਂ ਮਾਮਲਾ ਜਿਹੜਾ ਇਹ ਝੂਠਾ ਦਰਜ ਕੀਤਾ ਸੀਗਾ 307 ਦਾ ਪਰਚਾ। ਮਤਲਬ ਕਿ ਪੁਲਿਸ ਨੂੰ ਵੀ ਚਾਹੀਦਾ ਕੋਈ ਵੈਰੀਫਾਈ ਕਰ ਲੈਣੀ ਚਾਹੀਦੀ ਆ। ਐਵੇਂ ਤੇ ਭਾਵੇਂ ਜਿੰਨੇ ਮਰਜ਼ੀ ਨਾਲ ਲਿਖਾਈ ਜਾਵੇ ਬੰਦਾ, ਹਨਾ। ਚਲੋ ਕਾਨੂੰਨ ਸਾਰਿਆਂ ਨੂੰ ਰਾਈਟ ਆ, ਜੇ ਕਿਸੇ ਨਾਲ ਕੋਈ ਧੱਕਾ ਜਾਂ ਕਿਸੇ ਨਾਲ ਕੋਈ ਹੁੰਦਾ ਵਾ ਤੇ ਆਪਣੇ ਬਿਆਨ ਲਿਖਾ ਕੇ ਪਰਚਾ ਕਰਾਉਂਦਾ, ਪਰ ਪੁਲਿਸ ਦਾ ਫਰਜ਼ ਬਣਦਾ ਵਾ ਵੀ ਉਹ ਮਤਲਬ ਕਿ ਜਾਂਚ ਪੜਤਾਲ ਦਾ ਜਿਹੜਾ ਹੈਗਾ। ਹਾਂਜੀ, ਪਰਚਾ ਜਿਹੜਾ ਝੂਠਾ ਦਰਜ ਕੀਤਾ ਸੀਗਾ 307 ਦਾ, ਜਦ ਕਿ ਸਾਡਾ ਜਥੇਦਾਰ ਬਾਬਾ ਹਰੀ ਸਿੰਘ ਮਹਾਂਕਾਲ ਉਸ ਵੇਲੇ ਉਸ ਜਗ੍ਹਾ ਤੇ ਹੈ ਵੀ ਨਹੀਂ ਸੀਗਾ। ਲੋਕੇਸ਼ਨ ਕਿਸੇ ਹੋਰ ਥਾਂ ਦੀ, ਸਾਰੇ ਪ੍ਰੂਫ ਅਸੀਂ ਅੱਜ ਲੈ ਕੇ SSP ਦਫ਼ਤਰ ਦਾ ਘਿਰਾਓ ਕਰਨ ਪਹੁੰਚੇ ਸੀਗੇ। ਸੋ ਪ੍ਰਸ਼ਾਸਨ ਨੇ ਵਧੀਆ ਚਲੋ ਉਹਨਾਂ ਨੇ ਵੇਖਿਆ ਵੀ ਆਏ ਆ ਚੱਲ ਕੇ, ਤੇ ਉਹਨਾਂ ਨੇ ਸਾਡੀ ਵਧੀਆ ਮਤਲਬ ਕਿ ਡੀਲ ਕੀਤੀ, ਸਾਨੂੰ ਭਰੋਸਾ ਦਿੱਤਾ ਵੀ ਇਹ ਪਰਚਾ ਜਿਹੜਾ ਵਾ ਖਾਰਜ ਕੀਤਾ ਜਾਊਗਾ। ਹਾਂਜੀ, ਔਰ ਜਿਸ ਬੰਦੇ ਨੇ ਕੀਤਾ ਵਾ ਪਰਚਾ, ਉਸ ਬੰਦੇ ਨੇ ਵੀ ਲਾਈਨ ਹਾਜ਼ਰ ਅਸੀਂ ਮੰਗ ਕੀਤੀ ਆ ਵੀ ਉੱਤੇ ਜਾਂ ਤੇ FIR ਕਰੋ 182 ਦੀ, ਇਹਨੇ ਮਤਲਬ ਕਿ ਬਿਨਾਂ ਦੇਖੇ ਪੁੱਛੇ ਪੜਤਾਲ ਕੀਤਿਆਂ ਪਰਚਾ ਕਰਤਾ। ਕਿਉਂਕਿ ਅਸੀਂ ਤੇ ਸੰਗਤ ਦੇ ਵਿੱਚ ਵਿਚਰਦੇ ਆ, ਏਦਾਂ ਦੇ ਜਿਹੜਾ ਰੋਜ਼ ਹੀ ਮਸਲਿਆਂ ਤੇ ਜਾਈਦਾ, ਰੋਜ਼ ਹੀ ਸੰਗਤ ਦੇ ਮਸਲੇ ਹੱਲ ਕਰੀਦੇ ਆ। ਏਦਾਂ ਦੇ ਜਿਹੜਾ ਕੋਈ ਮਰਜ਼ੀ ਚੱਕ ਕੇ ਕਿਸੇ ਦਾ ਵੀ ਨਾਂ ਲਿਖਾ ਕੇ ਪਰਚਾ ਕਰਾ ਸਕਦਾ ਵਾ, ਹਨਾ। ਅਸੀਂ ਇਸੇ ਕਰਕੇ ਅਫਸਰਾਂ ਦੇ ਧਿਆਨ 'ਚ ਲਿਆਂਦਾ ਵੀ ਇਹ ਸਾਰਾ ਮਸਲਾ ਜਿਹੜਾ ਵਾ ਆਪ ਤੁਸੀਂ ਜਾਂਚ ਕਰਕੇ ਸਾਡੇ ਜਿਹੜੇ ਬੰਦੇ ਨਿਰਦੋਸ਼ ਆ ਉਹਨਾਂ ਦੇ ਨਾਂ ਵਿੱਚੋਂ ਕੱਢੇ ਜਾਣ।
ਲੇਕਿਨ ਇੱਕ ਚੀਜ਼ ਸਮਝਣਾ ਚਾਹਾਂਗੇ, ਆਖਿਰ ਪੁਲਿਸ ਨੇ ਮਾਮਲਾ ਦਰਜ ਕਿਉਂ ਕੀਤਾ? ਇਹ ਹੈ ਕੀ ਸੀ ਪੂਰਾ ਮਾਮਲਾ, ਕਿ ਇਹ ਨਸ਼ੇ ਨੂੰ ਲੈ ਕੇ ਕੋਈ ਮਾਮਲਾ ਜੁੜਿਆ ਹੋਇਆ ਸੀ?
ਇਹ ਜੀ ਇਹ ਪਿੰਡ ਦਾ ਮਸਲਾ ਆ, ਪਿੰਡ ਲੜਾਈ ਝਗੜਾ ਹੋਇਆ ਸੀ ਪਹਿਲਾਂ। ਇਸੇ ਇਕਬਾਲ ਸਰਪੰਚ ਨੇ ਨੌਜਵਾਨ ਮੁੰਡਾ ਜਿਹੜਾ ਹਜੇ 18-19 ਸਾਲ ਦਾ ਮੁਸ਼ਫੁੱਟ ਗੱਭਰੂ ਜਿਹੜਾ ਸੀਗਾ, ਉਹਦਾ ਮਰਡਰ ਕੀਤਾ ਸੀਗਾ। ਉਸੇ ਮਰਡਰ ਦੇ ਤਹਿਤ ਇੱਥੇ 302 ਦਾ ਪਰਚਾ ਵੀ ਦਰਜ ਹੋਇਆ ਵਾ, ਪਰ ਪੁਲਿਸ ਪ੍ਰਸ਼ਾਸਨ ਨੇ ਢਿੱਲੀ ਕਾਰਗੁਜ਼ਾਰੀ ਕਰਕੇ ਅੱਜ ਇਹ ਜਿਹੜੇ ਦਿਨ ਵੇਖਣ ਨੂੰ ਮਿਲੇ ਆ। ਕਿਉਂਕਿ ਜੇਕਰ ਪੁਲਿਸ ਪ੍ਰਸ਼ਾਸਨ ਵੇਖੇ, ਉਹਦੇ ਤੇ ਕਲੰਦਰਾ ਬਣਿਆ ਹੋਇਆ, 10-15 ਪਰਚੇ, ਇੱਕ ਨਹੀਂ 10-15 ਪਰਚੇ, ਔਰ 307 ਦੇ ਹੋਰ ਕਈ ਤਰ੍ਹਾਂ ਦੇ ਇਹਦੇ ਸੰਗੀਨ ਧਾਰਾਂ ਤਹਿਤ ਪਰਚੇ ਆ। ਪਰ ਜੇ ਪੁਲਿਸ ਨੇ ਨੱਥ ਪਾਈ ਹੁੰਦੀ ਤੇ ਅੱਜ ਇਹ ਦਿਨ ਨਹੀਂ ਸੀ ਵੇਖਣੇ ਪੈਣੇ। ਉਹਦੇ ਤੇ ਪਰਚਾ ਪਹਿਲਾਂ ਹੀ ਦਰਜ ਆ। ਇਹ ਕੋਈ ਪੁਰਾਣੀ ਰੰਜਿਸ਼ ਕਰਕੇ ਕਹਿ ਲਈਏ ਨਾਂ ਲਿਖਾ ਲਿਆ ਵਾ, ਵੈਸੇ ਕੋਈ ਇਦਾਂ ਦੀ ਕੋਈ ਹਰੀ ਸਿੰਘ ਵੱਲੋਂ ਕੋਈ ਗੱਲਬਾਤ ਨਹੀਂ।
ਇਹ ਕਿਹੜੇ ਥਾਣੇ ਕਿਹੜੇ ਚ ਦਰਜ ਹੋਇਆ?
ਇਹ ਥਾਣੇ ਲਾਂਬੜੇ ਥਾਣੇ ਦੇ ਵਿੱਚ ਹੋਇਆ ਸੀ।
ਲਾਂਬੜੇ ਥਾਣੇ ਦੇ ਵਿੱਚ।
ਹਾਂਜੀ।
ਤੇ ਇਹ ਜਦੋਂ ਪਰਚਾ ਜਦੋਂ ਦਰਜ ਕੀਤਾ ਗਿਆ ਜਾਂ ਜਦੋਂ ਇਹ ਉਹਨਾਂ ਦਾ ਨਾਮ ਜਿਹੜਾ ਤਫਤੀਸ਼ ਦੇ ਵਿੱਚ ਪਾਇਆ ਗਿਆ, ਤੇ ਉਸ ਸਮੇਂ ਗੱਲਬਾਤ ਨਹੀਂ ਹੋਈ ਪੁਲਿਸ ਅਧਿਕਾਰੀਆਂ ਨਾਲ? ਕਿਹਾ ਨਹੀਂ ਗਿਆ ਕਿ ਜਿਹੜਾ ਤੁਸੀਂ ਨਾਮ ਪਾ ਰਹੇ ਹੋ ਕਿ ਪਹਿਲਾਂ ਤੁਸੀਂ ਵੈਰੀਫਾਈ ਕੀਤਾ ਜਾਂ ਨਹੀਂ ਕੀਤਾ?
ਪੁਲਿਸ ਵੇਖੋ ਜੀ, ਆਪਾਂ ਕਈ ਵਾਰਾਂ ਵੇਖਦੇ ਆ ਜਦੋਂ ਜ਼ਿਆਦਾਤਰ ਹੋ ਜਾਂਦਾ ਨਾ ਮੁਲਾਜ਼ਮਾਂ ਨੂੰ ਟਿਕਿਆਂ ਨੂੰ, ਉਹਨਾਂ ਨੂੰ ਭੇਦ ਪੈ ਜਾਂਦਾ ਲਾਗੇ ਲਾਗੇ ਪਿੰਡਾਂ ਦਾ ਵੀ ਤੇ ਲਾਗੇ ਲਾਗੇ ਜਿਹੜੇ ਬੰਦੇ ਜਿਹੜੇ ਮੋਹਤਬਾਰ ਜਾਂ ਮੇਨ ਬੰਦੇ ਉਹਨਾਂ ਦਾ ਪਤਾ ਲੱਗ ਜਾਂਦਾ। ਉਹ ਹੁਣ ਜਿਹੜਾ ਬੰਦਾ ਦੱਸਦੇ ਆ ਵੀ ਉਹ ਉੱਥੇ ਥਾਣੇ 'ਚ ਕਈ ਚਿਰ ਹੋ ਗਿਆ ਵਾ ਉਹਨੂੰ ਰਹਿੰਦੇ ਨੂੰ, ਉਹਨੇ ਮਤਲਬ ਕਿ ਜਾਣ ਬੁੱਝ ਕੇ ਇਹ ਜਿਹੜਾ ਨਾਮ ਉਹਨੇ ਵਿੱਚ ਮਤਲਬ ਕਿ ਦਰਜ ਕੀਤਾ ਵਾ। ਤੇ ਉਹ ਅਸੀਂ ਮੰਗ ਕੀਤੀ ਅਫਸਰਾਂ ਤੋਂ, ਅਫਸਰ ਕਹਿੰਦੇ ਅਸੀਂ ਉਹਨੂੰ ਤੁਰੰਤ ਹੀ ਉਹਨੂੰ ਮਤਲਬ ਕਿ ਜਿਹੜਾ ਵਾ ਉਹਨੂੰ ਲਾਈਨ ਹਾਜ਼ਰ ਕਰਾਂਗੇ।
ਤੇ ਬਾਬਾ ਜੀ ਤੇ ਜਿਹੜਾ ਪਰਚਾ ਦਰਜ ਕੀਤਾ ਗਿਆ, ਉਹ ਪਰਚਾ ਕੀ ਕੈਂਸਲ ਹੋ ਗਿਆ ਹੈ ਕਿ ਕ੍ਰਾਸ ਪਰਚਾ ਹੋਇਆ ਹੈ, ਕੀ ਹੈ?
ਉਹ ਜਿਹੜਾ ਪਰਚਾ ਦਰਜ ਕੀਤਾ ਸੀਗਾ ਇਹਨਾਂ ਨੇ, ਉਹ ਇਹਨਾਂ ਨੇ ਵੇਖ ਲਿਆ ਸਾਰੀ ਪੌਣ ਛਾਣ ਕਰਕੇ, ਵੈਰੀਫਾਈ ਕਰਕੇ ਪੁਲਿਸ ਨੇ ਜਿਹੜਾ ਉਹ ਜਿੰਨੇ ਨਾਂ ਸੀਗੇ ਨਿਕਲ ਸਕਦੇ ਸੀਗੇ ਉਹਨਾਂ ਨੇ ਉਹ ਕਰਤੇ ਆ। ਜਿਹੜੇ ਵੀਡੀਓ ਦੇ ਵਿੱਚ ਆ ਰਹੇ ਆ ਲੜਾਈ ਝਗੜੇ ਦੇ, ਉਹ ਉਹਨਾਂ ਨੇ ਨਾਂ ਉਦਾਂ ਹੀ ਰੱਖੇ ਆ।
ਵੀਡੀਓ ਹੈ ਉਹ ਲੜਾਈ ਝਗੜੇ ਦੀ?
ਉਹ ਉਹਨਾਂ ਕੋਲੇ, ਅਫਸਰਾਂ ਕੋਲੇ ਹੀ ਆ, ਸਾਡੇ ਕੋਲੇ ਨਹੀਂ।
ਠੀਕ ਹੈ। ਸੋ ਤੁਸੀਂ ਇੱਕ ਵਾਰ ਫੇਰ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਇੱਥੇ ਨਿਹੰਗ ਸਿੰਘ ਜਥੇਬੰਦੀਆਂ ਪੂਰੀ ਤਰ੍ਹਾਂ ਇਕੱਠੀਆਂ ਹੋਈਆਂ ਤੇ ਕਈ ਘੰਟਿਆਂ ਤੋਂ ਇਹ ਜਿਹੜਾ ਧਰਨਾ ਦਿੱਤਾ ਗਿਆ SSP office ਦੇ ਬਾਹਰ, ਔਰ ਪੁਲਿਸ ਦੇ ਅਧਿਕਾਰੀਆਂ ਵੱਲੋਂ ਜਿਹੜਾ ਆਸ਼ਵਾਸਨ ਦਿੱਤਾ ਗਿਆ, ਆਸ਼ਵਾਸਨ ਦੇ ਬਾਅਦ ਹੀ ਜਿਹੜਾ ਇਸ ਸਮੇਂ ਨਿਹੰਗ ਜਥੇਬੰਦੀਆਂ ਇੱਥੋਂ ਦੀ ਜਾਣ ਨੂੰ ਤਿਆਰ ਹੋਈਆਂ ਹੈ। ਫਿਲਹਾਲ ਇੱਥੇ ਪੁਲਿਸ ਅਧਿਕਾਰੀ ਵੀ ਮੌਜੂਦ ਹੈ, ਗੱਲਬਾਤ ਕਰਾਂਗੇ। ਰਵਿੰਦਰ ਜੀ, ਕੀ ਇਹ ਪੂਰਾ ਮੈਟਰ ਸੀਗਾ? ਆਖਿਰ ਉਹ ਕਹਿ ਰਹੇ ਕਿ ਆਰੋਪ ਉਹ ਲਗਾ ਰਹੇ ਕਿ ਜਿਹੜੇ ਤਫਤੀਸ਼ ਅਫਸਰ ਸੀ ਉਹਨਾਂ ਨੇ ਮਾਮਲਾ ਦਰਜ ਕਰ ਦਿੱਤਾ ਜਦਕਿ ਉਹਨਾਂ ਤੇ ਬਣਦਾ ਨਹੀਂ ਸੀ।
ਸਾਡੀ ਜਿਹੜੀ ਫੋਰਸ ਲੱਗੀ ਹੈ ਲਾਅ ਐਂਡ ਆਰਡਰ ਦੇ ਲਈ ਹੈ। ਤੁਸੀਂ ਅੰਦਰ ਆਫੀਸਰਸ ਨਾਲ ਗੱਲ ਕਰ ਸਕਦੇ ਹੋ, ਉਹ ਦੱਸ ਸਕਦੇ ਨੇ ਤੁਹਾਨੂੰ ਮੈਟਰ।
ਨਹੀਂ, ਪਰ ਇਹਨਾਂ ਦਾ ਪਤਾ ਹੋਣਾ ਹੈ ਕਿ ਕਿਉਂਕਿ ਕਹਿ ਰਹੇ ਕਿ ਅਫਸਰ ਨੂੰ ਵੀ ਲਾਈਨ ਹਾਜ਼ਰ ਕਰ ਦਿੱਤਾ ਗਿਆ ਜਿਹੜੇ ਅਧਿਕਾਰੀ ਸੀ।
ਅਸੀਂ ਕਮਿਸ਼ਨਰੇਟ ਤੋਂ ਨਾ, ਤੁਸੀਂ ਦਿਹਾਤੀ ਦੇ ਆਫੀਸਰਸ ਨਾਲ ਗੱਲ ਕਰਕੇ ਪਤਾ ਕਰ ਸਕਦੇ ਹੋ।
ਬਿਲਕੁਲ, ਇੱਥੇ ਆਪਾਂ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ, ਆਖਿਰ ਕੀ ਕਹਿਣਾ ਹੈ ਉਹਨਾਂ ਦਾ, ਕਿਉਂਕਿ ਮਾਮਲਾ ਜਿਹੜਾ ਹੈਗਾ ਹੈ ਕਾਫੀ ਪੇਚੀਦਾ ਲੱਗ ਰਿਹਾ ਹੈ, ਕਿਉਂਕਿ ਜਿਹੜਾ ਮਾਮਲਾ ਦਰਜ ਕੀਤਾ ਗਿਆ ਔਰ ਇੱਥੇ ਕਈ ਅਫਸਰ ਸਾਹਿਬਾਨ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਇਹ ਕੀ ਸੀ ਪੂਰਾ ਮੈਟਰ? ਕਿਉਂ ਆਖਿਰ ਜਿਹੜੇ ਨਿਹੰਗ ਸਿੰਘ ਸੀਗੇ ਬਾਬਾ ਜੀ, ਉਹਨਾਂ ਤੇ ਪਰਚਾ ਦਰਜ ਕੀਤਾ ਗਿਆ?
ਸਾਨੂੰ ਨਹੀਂ ਇਹਦੇ ਬਾਰੇ ਨਹੀਂ ਪਤਾ, ਇੱਥੇ ਡਿਊਟੀ ਵਾਸਤੇ ਆਏ ਆ। ਡਿਪਟੀ ਸਾਹਿਬ ਆਉਣਗੇ ਜੀ, ਉਹਨਾਂ ਨੂੰ ਪੁੱਛ ਲਓ, ਡੀਐਸਪੀ ਆਪਣੇ ਕਰਤਾਰਪੁਰ।
ਤੇ ਬਟ ਜਾਣਕਾਰੀ ਜਿਹੜੀ ਉਹਨਾਂ ਨੇ ਦਿੱਤੀ ਹੈ ਕਿ ਜਿਹੜਾ ਨਾਮ ਕਢਾ ਦਿੱਤੇ ਗਏ ਜਾਂ ਫਿਰ ਜਿਹੜੇ ਅਧਿਕਾਰੀ ਸੀਗੇ ਲਾਈਨ ਹਾਜ਼ਰ ਵੀ ਕੀਤਾ ਗਿਆ।
ਬ੍ਰਦਰ, ਇਹਦੇ ਬਾਰੇ ਨਹੀਂ ਪਤਾ, ਡਿਪਟੀ ਸਾਹਿਬ ਆਉਣਗੇ, ਉਹਨੂੰ ਪੁੱਛ ਲਿਓ। ਅਸੀਂ ਤਾਂ ਡਿਊਟੀ ਦੇ ਵਾਸਤੇ ਖੜੇ ਹਾਂ।
ਆਪਾਂ ਨਾ ਕੰਸਰਨਡ ਅਫਸਰ ਨੂੰ ਪਤਾ, ਆਪਾਂ ਡਿਊਟੀ ਵਾਸਤੇ ਬਾਹਰੋਂ ਆਏ ਆ, ਸਾਨੂੰ ਨਹੀਂ ਇਹਦੇ ਬਾਰੇ ਪਤਾ।
ਬਿਲਕੁਲ, ਸੋ ਅਧਿਕਾਰੀ ਕਹਿ ਰਹੇ ਨੇ ਕਿ ਉਹ ਡਿਊਟੀ ਲਈ ਆਏ ਨੇ, ਕੰਸਲਟ ਅਫਸਰ ਨੂੰ ਪਤਾ ਹੈ, ਲੇਕਿਨ ਅਧਿਕਾਰੀ ਇਸ ਵਕਤ ਵੱਡੇ ਜਿਹੜੇ ਅੰਦਰ ਮੌਜੂਦ ਨੇ। ਫਿਲਹਾਲ ਇਹ ਬਾਹਰ ਦੀਆਂ ਤਸਵੀਰਾਂ ਨੇ ਔਰ ਦੇਖ ਸਕਦੇ ਹੋ ਕਿ ਪੂਰੀ ਜਥੇਬੰਦੀਆਂ ਇੱਥੇ ਇਸ ਸਮੇਂ ਮੌਜੂਦ ਨੇ। ਔਰ ਇਹੀ ਨਹੀਂ, ਜਿਹੜੀ ਇਹਨਾਂ ਦੀ ਸਵਾਰੀ ਹੈ ਘੋੜੇ, ਉਹ ਵੀ ਇੱਥੇ ਲਿਆਂਦੇ ਗਏ ਨੇ, ਉਹ ਵੀ ਇੱਕ ਸਾਈਡ ਜਿਹੜਾ ਉਹਨਾਂ ਨੂੰ ਘੋੜਿਆਂ ਨੂੰ ਵੀ ਖੜਾ ਕੀਤਾ ਗਿਆ ਹੈ। ਔਰ ਪੁਲਿਸ ਦੇ ਹੁਣ ਆਸ਼ਵਾਸਨ ਵੱਲੋਂ ਜਿਹੜਾ ਇਹ ਪ੍ਰੋਟੈਸਟ ਹੈ ਖਤਮ ਕੀਤਾ ਜਾ ਰਿਹਾ ਹੈ, ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਪੁਲਿਸ ਨੇ ਅਧਿਕਾਰੀਆਂ ਨੇ ਸਾਡੀ ਬਿਲਕੁਲ ਸਹੀ ਤਰੀਕੇ ਨਾਲ ਹੁਣ ਸੁਣਵਾਈ ਕੀਤੀ ਹੈਗੀ ਹੈ ਤੇ ਜਿਹੜਾ ਵੀ ਇਸ ਮਾਮਲੇ ਦੇ ਵਿੱਚ ਜਿਹੜਾ ਵੀ ਆਰੋਪੀ ਹੈ ਉਹਦੇ ਤੇ ਜਿਹੜਾ ਐਕਸ਼ਨ ਲਿਆ ਜਾਵੇਗਾ ਜਾਂ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਜਾਂਦਾ ਹੈ ਜਾਂ ਕੀ ਕੀਤਾ ਜਾਂਦਾ ਹੈ, ਇਹ ਪੁਲਿਸ ਅਧਿਕਾਰੀ ਹੀ ਦੱਸ ਪਾਣਗੇ। ਤੇ ਫਿਲਹਾਲ ਇੱਕ ਵਾਰ ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਨਿਹੰਗ ਜਥੇਬੰਦੀਆਂ ਦੀ ਨੇ, ਸਾਰੇ ਇੱਥੇ ਨਿਹੰਗ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਤੇ ਇੱਥੇ ਇੱਕ ਵਾਰ ਫਿਰ ਤੋਂ ਗੱਲ ਕਰਾਂਗੇ। ਬਾਬਾ ਜੀ, ਕੀ ਹੁਣ ਇਹ ਪ੍ਰੋਟੈਸਟ ਖਤਮ ਹੋ ਰਿਹਾ ਹੈ?
ਹਾਂਜੀ, ਟਾਈਮ ਦਿੱਤਾ ਉਹਨਾਂ ਨੇ।
ਕੀ ਕਿਹਾ ਅਫਸਰਾਂ ਨੇ?
ਉਹ ਟਾਈਮ ਦਿੱਤਾ ਅੱਧੇ ਘੰਟੇ ਦਾ ਬਾਬਾ ਜੀ ਨੇ।
ਅੱਛਾ।
ਹਾਂ, ਉਹ ਗੱਲ ਚੱਲ ਰਹੀ ਬਾਬਾ ਜੀ ਦੇ ਨਾਲ।
ਅੱਛਾ।
ਹਾਂਜੀ।
ਤੇ ਜਿਹੜਾ ਪਰਚਾ ਸੀਗਾ ਉਹ ਦਰਜ ਜਿਹੜਾ ਕੀਤਾ ਗਿਆ ਸੀ, ਉਹ ਕੀ ਕੈਂਸਲ ਕਰ ਦਿੱਤਾ ਗਿਆ ਹੈ ਜਾਂ ਕ੍ਰਾਸ ਪਰਚਾ ਹੋਇਆ ਹੈ?
ਹਾਂ, ਉਹ ਹੋ ਗਈ ਗੱਲ, ਕੈਂਸਲ ਹੋ ਗਈ।
ਕੈਂਸਲ ਹੋ ਗਿਆ ਹੈ। ਮਤਲਬ ਤੁਸੀਂ ਸੁਣਿਆ ਹੈ ਕਿ ਕਹਿ ਰਹੇ ਕਿ ਹੁਣ ਜਿਹੜਾ ਟਾਈਮ ਦਿੱਤਾ ਗਿਆ ਹੈ ਔਰ ਇਹ ਪ੍ਰੋਟੈਸਟ ਜਿਹੜਾ ਖਤਮ ਕੀਤਾ ਜਾਏਗਾ ਤੇ ਜਿਹੜੇ ਆਰੋਪੀ ਹੈ ਉਹਨਾਂ ਤੇ ਮਾਮਲਾ ਦਰਜ ਕੀਤਾ ਜਾਏਗਾ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ, ਕੈਮਰਾਮੈਨ ਹਰਜੋਤ।